ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਈ ਲੋਕਾਂ ਦਾ ਇਹ ਖਿਆਲ ਹੁੰਦਾ ਹੈ ਕਿ ਉਹ ਕੋਈ ਪਾਪ ਨਹੀਂ ਕਰਦੇ, ਕਦੀ ਝੂਠ ਨਹੀਂ ਬੋਲਦੇ, ਉਹਨਾਂ ਨੂੰ ਨਾਮ ਜਪਣ ਦੀ ਕੀ ਲੋੜ ਹੈ? ਅਤੇ ਦੂਸਰੀ ਤਰ੍ਹਾਂ ਦੇ ਉਹ ਲੋਕ ਹਨ ਜੋ ਇਤਨੇ ਪਾਪ ਕਰਦੇ ਹਨ, ਹਰ ਵਕਤ ਝੂਠ ਬੋਲਦੇ ਹਨ, ਤਾਂ ਉਹਨਾਂ ਨੂੰ ਨਾਮ ਨਹੀਂ ਜਪਣਾ ਚਾਹੀਦਾ, ਉਸ ਨਾਲ ਉਹਨਾਂ ਨੂੰ ਕੀ ਫਾਇਦਾ ਹੋਵੇਗਾ, ਉਹ ਨਾਮ ਜਪਣ ਦੇ ਲਾਇਕ ਨਹੀਂ ਹਨ। ਆਪੋ ਆਪਣੀ ਥਾਂ ਤੇ ਦੋਨੋਂ ਹੀ ਠੀਕ ਦਿਖਾਈ ਦਿੰਦੇ ਹਨ। ਇੱਥੇ ਵਿਚਾਰ ਦੀ ਇਹੀ ਲੋੜ ਹੈ। ਪਹਿਲੀ ਕਿਸਮ ਦੇ ਲੋਕਾਂ ਲਈ ਇਹ ਕਹਿਣਾ ਜ਼ਰੂਰੀ ਹੈ ਕਿ ਕੁਝ ਪਾਪ ਤਾਂ ਇਹੋ ਜਿਹੇ ਹਨ ਜਿਨ੍ਹਾਂ ਦਾ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹ ਪਾਪ ਹਨ, ਪਰ ਕੁਝ ਪਾਪ ਐਸੇ ਹੁੰਦੇ ਹਨ ਜੋ ਸਹਿਜ ਸੁਭਾਅ ਹੀ ਹੋ ਜਾਂਦੇ ਹਨ, ਜਿਵੇਂ ਪਰਾਇਆ ਹੱਕ ਮਾਰਨਾ, ਚੋਰੀ ਕਰਨਾ, ਠੱਗੀ ਕਰਨੀ, ਝੂਠ ਬੋਲਣਾ, ਨਿੰਦਿਆ ਕਰਨੀ, ਕਿਸੇ ਦਾ ਦਿਲ ਦੁਖਾਉਣਾ, ਕਿਸੇ ਨਾਲ ਸਾੜਾ ਕਰਨਾ, ਆਪਣਾ ਭਲਾ ਸੋਚਣਾ ਅਤੇ ਦੂਸਰੇ ਦਾ ਬੁਰਾ ਸੋਚਣਾ, ਝੂਠੀਆਂ ਗਵਾਹੀਆਂ ਦੇਣੀਆਂ, ਝੂਠੀਆਂ ਸਹੁੰਆਂ ਚੁੱਕਣੀਆਂ। ਐਸੇ ਕਈ ਪ੍ਰਕਾਰ ਦੇ ਪਾਪ ਹਨ ਜੋ ਹਰ ਵਕਤ ਹਰ ਇਨਸਾਨ ਪਾਸੋਂ ਹੁੰਦੇ ਹਨ। ਇਹਨਾਂ ਤੋਂ ਕੋਈ ਆਮ ਇਨਸਾਨ ਨਹੀਂ ਬਚ ਸਕਦਾ। ਕੁਝ ਐਸੇ ਪਾਪ ਹੁੰਦੇ ਹਨ ਜੋ ਕਿਸੇ ਇਨਸਾਨ ਦੇ ਪਿਛਲੇ ਜਨਮਾਂ ਵਿੱਚ ਕੀਤੇ ਹੁੰਦੇ ਹਨ, ਉਹਨਾਂ ਦਾ ਵੀ ਫਲ ਇਨਸਾਨ ਨੂੰ ਭੋਗਣਾ ਪੈਂਦਾ ਹੈ। ਇਸ ਤਰ੍ਹਾਂ ਦੇ ਪਾਪਾਂ ਨੂੰ ਅਚੇਤ ਪਾਪ ਕਹਿੰਦੇ ਹਨ। ਇਸੇ ਲਈ ਗੁਰੂ ਸਾਹਿਬ ਫਰਮਾਉਂਦੇ ਹਨ, ਨਰ ਅਚੇਤ ਪਾਪ ਤੇ ਡਰ ਰੇ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਪਿਛਲੇ ਪਾਪਾਂ ਕਰਕੇ ਵੀ ਸਜ਼ਾ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਿਸ਼ੀ ਬਹੁਤ ਤਪੱਸਿਆ ਕਰਦਾ ਸੀ, ਪਰੰਤੂ ਜੇ ਘੋਰ ਤਪੱਸਿਆ ਕਰਦੇ ਹੋਏ ਬੰਦੇ ਦੇ ਮਨ ਨੂੰ ਇੱਕ ਸ਼ੰਕਾ ਰਾਈ ਮਾਤਰ ਵੀ ਹਉਮੈ ਆ ਜਾਵੇ ਤਾਂ ਉਹ ਸਭ ਨਿਸਫਲ ਹੋ ਜਾਂਦੀ ਹੈ। ਉਸ ਦੇ ਮਨ ਵਿੱਚ ਵੀ ਹਉਮੈ ਆ ਗਈ। ਉਧਰ ਇੱਕ ਚੋਰ ਨੇ ਰਾਜ ਮਹਿਲ ਵਿੱਚ ਇੱਕ ਕੀਮਤੀ ਹਾਰ ਚੋਰੀ ਕੀਤਾ ਸੀ। ਉਸ ਦੇ ਮਗਰ ਸਿਪਾਹੀ ਲੱਗੇ ਹੋਏ ਸਨ। ਉਸ ਚੋਰ ਨੇ ਸੋਚਿਆ ਕਿ ਹੁਣ ਬਚਣ ਦਾ ਕੋਈ ਰਸਤਾ ਨਹੀਂ ਰਹਾ, ਇਸ ਲਈ ਉਸਨੇ ਬਚਣ ਦੇ ਖਾਤਰ ਜੰਗਲ ਵਿੱਚ ਤਪੱਸਿਆ ਕਰ ਰਹੇ ਰਿਸ਼ੀ ਦੇ ਗਲ ਵਿੱਚ ਹਾਰ ਪਾ ਦਿੱਤਾ ਅਤੇ ਆਪ ਲੁਕ ਗਿਆ। ਇਤਨੀ ਦੇਰ ਨੂੰ ਸਿਪਾਹੀ ਆ ਗਏ ਅਤੇ ਉਸ ਰਿਸ਼ੀ ਨੂੰ ਫੜ ਕੇ ਰਾਜੇ ਸਾਹਮਣੇ ਪੇਸ਼ ਕਰ ਦਿੱਤਾ। ਰਾਜੇ ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਹੁਣ ਰਿਸ਼ੀ ਨੇ ਫਰਿਆਦ ਕੀਤੀ, ਹੇ ਸੱਚੇ ਪਾਤਸ਼ਾਹ, ਮੈਂ ਆਪਣੇ ਪਿਛਲੇ ਸੌ ਜਨਮਾਂ ਤੇ ਨਿਗਾਹ ਮਾਰ ਕੇ ਦੇਖੀ ਹੈ ਕਿ ਮੈਂ ਕਦੀ ਕੋਈ ਪਾਪ ਨਹੀਂ ਕੀਤਾ, ਇਹ ਸਜ਼ਾ ਮੈਨੂੰ ਕਿਉਂ ਮਿਲੀ ਹੈ? ਤਾਂ ਨਿਰੰਕਾਰ ਨੇ ਬਚਨ ਕੀਤਾ, ਸੌ ਜਨਮਾਂ ਤੋਂ ਪਹਿਲੇ ਦਾ ਜੋ ਜਨਮ ਸੀ ਉਸ ਤੇ ਝਾਤੀ ਮਾਰ ਕੇ ਤਾਂ ਵੇਖ। ਰਿਸ਼ੀ ਨੇ ਦੇਖਿਆ ਕਿ ਉਹ ਅੱਠ ਦਸ ਸਾਲ ਦਾ ਬੱਚਾ ਸੀ, ਜਦੋਂ ਕਿ ਉਸਨੇ ਕਿੱਕਰ ਦੀ ਸੂਲ ਇੱਕ ਅੱਖਾਂ ਵਾਲੇ ਟਿੱਡੇ ਨੂੰ ਫੜ ਕੇ ਉਸ ਦੇ ਵਿੱਚ ਲੰਘਾ ਦਿੱਤੀ ਸੀ ਅਤੇ ਉਸ ਟਿੱਡੇ ਨੂੰ ਘੁਮਾ ਰਿਹਾ ਸੀ। ਤਾਂ ਰਿਸ਼ੀ ਨੇ ਕਿਹਾ, ਹੇ ਸੱਚੇ ਪਾਤਸ਼ਾਹ, ਉਦੋਂ ਤਾਂ ਮੈਂ ਬੱਚਾ ਸੀ ਜਦੋਂ ਇਹ ਪਾਪ ਕੀਤਾ ਸੀ। ਤਾਂ ਨਿਰੰਕਾਰ ਨੇ ਕਿਹਾ, ਹੇ ਰਿਸ਼ੀ, ਇੱਕ ਬੱਚਾ ਸੱਤ ਸਾਲ ਦੀ ਉਮਰ ਤੱਕ ਜੋ ਗੁਨਾਹ ਕਰਦਾ ਹੈ ਉਹ ਮਾਫ ਹੋ ਜਾਂਦੇ ਹਨ।
ਸੱਤ ਸਾਲ ਦੀ ਉਮਰ ਤੋਂ ਬਾਅਦ ਕੀਤੇ ਹੋਏ ਗੁਨਾਹ ਭਰਨੇ ਪੈਂਦੇ ਹਨ, ਇਸ ਲਈ ਤੈਨੂੰ ਫਾਂਸੀ ਦੀ ਸਜ਼ਾ ਭੁਗਤਣੀ ਹੀ ਪਵੇਗੀ। ਨਰ ਅਚੇਤ ਪਾਪ ਤੇ ਡਰਲੇ। ਹੁਣ ਦੂਜੀ ਕਿਸਮ ਦੇ ਲੋਕਾਂ ਬਾਬਤ ਵਿਚਾਰ ਕਰੀਏ, ਜੋ ਕਿ ਕਹਿੰਦੇ ਹਨ ਕਿ ਜੇ ਇੰਨੇ ਪਾਪ ਕਰਦੇ ਹਾਂ, ਝੂਠ ਬੋਲਦੇ ਹਾਂ, ਤਾਂ ਉਹਨਾਂ ਨੂੰ ਪਾਠ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਇੱਕ ਬਲਦੀ ਅੱਗ ਦਾ ਗੋਲਾ ਹੋਵੇ, ਉਸ ਨੂੰ ਚਾਹੇ ਪਿਆਰ ਨਾਲ ਚੁੱਕ ਲਵੋ, ਚਾਹੇ ਗੁੱਸੇ ਨਾਲ, ਉਸਨੇ ਹੱਥ ਨੂੰ ਸਾੜ ਹੀ ਦੇਣਾ ਹੈ। ਇਸੇ ਤਰ੍ਹਾਂ ਬਾਣੀ ਪੜ੍ਹੀ ਚੱਲੋ, ਬਾਣੀ ਵਿੱਚ ਵੀ ਤਾਕਤ ਹੈ। ਕੋਈ ਮੌਕਾ ਆਵੇਗਾ ਜੋ ਤੁਹਾਡੇ ਪਾਪਾਂ ਨੂੰ ਸਾੜ ਹੀ ਦੇਵੇਗੀ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਜੋ ਵੱਡੇ ਤੋਂ ਵੱਡਾ ਪਾਪ ਬੰਦਾ ਕਰ ਚੁੱਕਿਆ ਹੈ, ਉਹ ਗੁਰੂ ਦੀ ਹਜ਼ੂਰੀ ਵਿੱਚ ਆ ਸੱਚੇ ਮਨੋਂ ਅਰਦਾਸ ਕਰੇ ਤਾਂ ਉਹ ਸਾਰੇ ਇੱਕੋ ਸਕਿੰਟ ਵਿੱਚ ਹੀ ਮਾਫ ਹੋ ਸਕਦੇ ਹਨ। ਲੋੜ ਹੈ ਵਿਸ਼ਵਾਸ ਦੀ। ਢਹਿਣ ਵਿੱਚ ਦੇਰੀ ਹੈ, ਬਖਸ਼ਣ ਵਿੱਚ ਰੱਤੀ ਭਰ ਦੀ ਦੇਰੀ ਨਹੀਂ। ਅਸੀਂ ਦਿਲੋਂ ਹੀ ਤਾਂ ਨਹੀਂ ਢਹਿੰਦੇ, ਤਾਂ ਹੀ ਤਾਂ ਬਖਸ਼ੇ ਨਹੀਂ ਜਾਂਦੇ। ਹੋਰ ਸਾਰੇ ਗੁਨਾਹ ਮਾਫ ਹੋ ਜਾਂਦੇ ਹਨ, ਬਸ ਦੋ ਗੁਨਾਹ ਮਾਫ ਨਹੀਂ ਹੋ ਸਕਦੇ। ਉਹ ਕਿਹੜੇ? ਇੱਕ ਤਾਂ ਬੰਦਾ ਗੁਰੂ ਤੋਂ ਬੇਮੁਖ ਨਾ ਹੋਵੇ, ਵੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ, ਅਤੇ ਦੂਸਰਾ ਬੰਦਾ ਅਕਿਰਤ ਕਰਨਾ ਨਾ ਹੋਵੇ, ਗੁਰੂ ਦੇ ਕੀਤੇ ਨੂੰ ਨਾ ਜਾਣਨ ਵਾਲਾ, ਭੁੱਲ ਜਾਣ ਵਾਲਾ। ਜੇਕਰ ਇਹ ਦੋ ਗੁਨਾਹ ਇਨਸਾਨ ਨਾ ਕਰੇ ਤਾਂ ਫਿਰ ਉਹ ਬਖਸ਼ਿਆ ਜਾ ਸਕਦਾ ਹੈ, ਕਿਉਂਕਿ ਉਹ ਪਰਮਾਤਮਾ ਹਰ ਪਲ ਬਖਸ਼ਿੰਦ ਹੈ, ਸਾਡੇ ਗੁਨਾਹਾਂ ਨੂੰ ਬਖਸ਼ ਦਿੰਦਾ ਹੈ। ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇਹੁ ਇਹ ਬਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।